ਭਾਰਤ ਤੇ ਪਾਕਿਸਤਾਨ ਵਿੱਚ ਵਧਦੇ ਤਣਾਅ ਦੇ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ। ਪੈਟਰੋਲ ਪੰਪ ਅਤੇ ਗੈਸ ਏਜੰਸੀਆਂ ਨੂੰ ਰਿਜ਼ਰਵ ਕੋਟਾ ਰੱਖਣ ਦੀ ਹਦਾਇਤ। ਰਿਜ਼ਰਵ ਫੋਰਸ ਪੁਲਿਸ ਅਤੇ ਐਂਬੂਲੈਂਸ ਲਈ ਐਮਰਜੈਂਸੀ ਕੋਟਾ। ਪੈਟਰੋਲ ਪੰਪਾਂ ਤੇ ਵੀ 50% ਵਧੀ ਸੇਲ। ਭਾਰਤ ਤੇ ਪਾਕਿਸਤਾਨ ਵਿੱਚ ਵਧੇ ਤਣਾਅ ਤੋਂ ਬਾਅਦ ਪੈਟਰੋਲ ਪੰਪਾਂ ਤੇ 50% ਸੇਲ ਵੱਧ ਚੁੱਕੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੈਟਰੋਲ ਪੰਪ ਅਤੇ ਗੈਸ ਏਜੰਸੀਆਂ ਨੂੰ ਰਿਜ਼ਰਵ ਕੋਟਾ ਰੱਖਣ ਦੀ ਹਦਾਇਤ ਦੇ ਦਿੱਤੀ ਗਈ ਹੈ ਤੇ ਰਿਜ਼ਰਵ ਫੋਰਸ ਪੁਲਿਸ ਅਤੇ ਐਂਬੂਲੈਂਸ ਲਈ ਐਮਰਜੈਂਸੀ ਕੋਟਾ ਰੱਖਣ ਦੀਆਂ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਵਿੱਚ ਵੱਧ ਰਹੇ ਤਣਾਅ ਦੇ ਮੱਦੇਨਜ਼ਰ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਤੇ ਪੈਟਰੋਲ ਪੰਪ ਅਤੇ ਗੈਸ ਏਜੰਸੀਆਂ ਨੂੰ ਰਿਜ਼ਰਵ ਕੋਟਾ ਰੱਖਣ ਦੀ ਹਦਾਇਤ ਜਾਰੀ ਕਰ ਦਿੱਤੀ ਹੈ ਤੇ ਰਿਜ਼ਰਵ ਫੋਰਸ ਪੁਲਿਸ ਅਤੇ ਐਂਬੂਲੈਂਸ ਲਈ ਐਮਰਜੈਂਸੀ ਕੋਟਾ ਰੱਖਣ ਦੀ ਹਦਾਇਤ ਵੀ ਜਾਰੀ ਕਰ ਦਿੱਤੀ ਗਈ ਹੈ।
ਮੇਰਾ ਨਾਮ ਵਿਨੋਦ ਕੁਮਾਰ ਬਾਂਸਲ ਹੈ, ਮੈਂ ਇੰਡੀਅਨ ਪੈਟਰੋਲ ਪੰਪ ਦਾ ਡੀਲਰ ਹਾਂ। ਅੱਜ ਜਿਹੜਾ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਜੰਗਾਂ ਵਰਗਾ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ, ਤੁਸੀਂ ਜਿਵੇਂ ਦੇਖਿਆ, ਉਹਨੂੰ ਦੇਖਦੇ ਹੋਏ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਨੇ ਇੱਕ ਆਪਣੇ ਫੂਡ ਐਂਡ ਸਪਲਾਈ ਡਿਪਾਰਟਮੈਂਟ ਦੇ ਵਿਭਾਗ ਦੇ ਰਾਹੀਂ ਸਾਨੂੰ ਇੱਕ ਪੱਤਰ ਜਾਰੀ ਕੀਤਾ ਹੈ, ਜਿਹਦੇ ਵਿੱਚ ਸਾਨੂੰ ਇਹ ਹਦਾਇਤਾਂ ਕੀਤੀਆਂ ਗਈਆਂ ਵੀ ਜ਼ਿਲ੍ਹੇ ਦੇ ਹਰੇਕ ਪੈਟਰੋਲ ਪੰਪ ਨੂੰ ਰਿਜ਼ਰਵ ਕੋਟੇ ਦੇ 4000 ਲੀਟਰ ਡੀਜ਼ਲ ਰੱਖਣਾ ਪਊਗਾ ਤੇ 2000 ਲੀਟਰ ਪੈਟਰੋਲ ਜਿਹੜਾ ਰਿਜ਼ਰਵ ਕੋਟੇ। ਇਸ ਤੋਂ ਇਲਾਵਾ ਹਰੇਕ ਜ਼ਿਲ੍ਹੇ ਦੀ ਗੈਸ ਏਜੰਸੀ ਨੂੰ 600 ਭਰੇ ਹੋਏ ਸਿਲੰਡਰ ਰੱਖਣੇ ਪੈਣਗੇ। ਇਹ ਸਰਕਾਰ ਨੇ ਹਦਾਇਤਾਂ ਜਾਰੀ ਕੀਤੀਆਂ ਵੀ ਕਿਸੇ ਵੀ ਐਮਰਜੈਂਸੀ ਵਾਸਤੇ ਜੇ ਕੋਈ ਹਾਲਾਤ ਇਹੋ ਜਿਹੇ ਆਉਂਦੇ ਆ, ਕੋਈ ਮੈਡੀਕਲੀ ਨੀਡ ਹੈ ਜਾਂ ਕੋਈ ਫੋਰਸਸ ਨੂੰ ਲੋੜ ਹੈ ਜਾਂ ਪੁਲਿਸ ਨੂੰ ਲੋੜ ਹੈ, ਉਹ ਵਰਤ ਸਕਣ। ਉਹਨਾਂ ਨੇ ਹਦਾਇਤਾਂ ਜਾਰੀ ਕੀਤੀਆਂ। ਅਸੀਂ ਸਾਰੇ ਪੰਪ ਵਾਲਿਆਂ ਨੂੰ ਉਹ ਜਿਹੜਾ ਪੱਤਰ ਹੈ ਦੇਤਾ, ਆਪਦਾ ਵੀ ਅਸੀਂ ਆਪਦੀ ਤਰਫੋਂ ਵੀ ਕਹਿਤਾ। ਬਾਕੀ ਅਸੀਂ ਜੋ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮਾਨਯੋਗ ਨੇ ਇਹ ਕੀਤੀਆਂ ਹਦਾਇਤਾਂ, ਉਹਨਾਂ ਦੀਆਂ ਅਸੀਂ ਇਨ ਬਿਨ ਪਾਲਣਾ ਕਰਾਂਗੇ।
ਕੋਈ ਟਾਈਮਿੰਗ ਨੂੰ ਲੈ ਕੇ ਬਾਉਂਡ ਕੀਤਾ ਗਿਆ ਕਿ
ਕੋਈ ਸਾਡੇ ਨਾਲ ਹਜੇ ਤੱਕ ਕੋਈ ਟਾਈਮ ਵਾਸਤੇ ਕੋਈ ਐਡਵਾਈਜ਼ਰੀ ਨਹੀਂ ਹੈ, ਕੋਈ ਨਾ ਹੀ ਕੋਈ ਇਹੋ ਜਿਹੀ ਗੱਲ ਹੈ। ਪਰ ਹਾਂ, ਜਦੋਂ ਵੀ ਰਾਤ ਤੁਸੀਂ ਦੇਖਿਆ ਜਿਵੇਂ ਕੋਈ ਸਾਇਰਨ ਵੱਜਦਾ, ਅਸੀਂ ਨਾਲ ਦੀ ਨਾਲ ਜੇ ਬਲੈਕ ਆਊਟ ਹੈ ਤਾਂ ਅਸੀਂ ਵੀ ਆਪਦੇ ਪੰਪਾਂ ਨੂੰ ਸ਼ਟ ਡਾਊਨ ਕਰ ਦਿੰਦੇ ਹਾਂ, ਕਿਉਂਕਿ ਇਹ ਜਿਹੜੀ ਬਹੁਤ ਹੀ ਜਵਲਨਸ਼ੀਲ ਆ, ਸਭ ਤੋਂ ਵੱਧ ਅੱਗ ਵਾਲੀ ਆਈਟਮ ਹੈ। ਇਸ ਕਰਕੇ ਅਸੀਂ ਇਹ ਚੀਜ਼ਾਂ ਨੂੰ ਵੀ ਧਿਆਨ 'ਚ ਰੱਖਿਆ ਹੋਇਆ ਵੀ ਆਮ ਪਬਲਿਕ ਨੂੰ ਉਸ ਵੇਲੇ ਬੰਦ ਕਰ ਦਿੰਦੇ ਹਾਂ, ਪਰ ਅਸੀਂ ਰਵਾਂਗੇ ਉੱਥੇ ਨੇੜੇ ਤੇੜੇ ਜਾਂ ਪੰਪਾਂ ਦੇ ਫੋਨ 'ਤੇ ਅਵੇਲੇਬਲ ਰਵਾਂਗੇ। ਇੱਕ ਦੂਜੀ ਗੱਲ ਹੈ ਨਾ, ਸੈਸ਼ਨਲ ਜਿਹੜੀ ਹੈਗੀ ਸਰਵਿਸ ਹੈ, ਕੋਈ ਐਮਰਜੈਂਸੀ ਐਂਬੂਲੈਂਸ ਨੂੰ ਲੋੜ ਪੈਂਦੀ ਹੈ ਜਾਂ ਕੋਈ ਇਹੋ ਜਿਹੀ ਆਪਦਾ ਆਉਂਦੀ ਹੈ, ਉਹਦੇ ਵਾਸਤੇ ਅਸੀਂ ਜਿਵੇਂ ਜਿਵੇਂ ਹੋਣਗੇ ਉਵੇਂ ਉਵੇਂ ਅਸੀਂ ਤਿਆਰ ਹੈ।
ਲੋਕਾਂ ਵੱਲੋਂ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ ਤੇਲ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਗੱਲ ਤੁਹਾਡੀ ਬਿਲਕੁਲ ਜਾਇਜ਼ ਹੈ ਵੀ ਸਾਡਾ ਅੱਗੇ ਨਾਲੋਂ ਥੋੜ੍ਹੀ ਜਿਹੀ ਸੇਲ ਵਧੀ ਹੈ, ਜਿਹਨੇ 100 200 ਦਾ ਤੇਲ ਪਾਉਣਾ ਟੈਂਕੀ ਭਰਾ ਰਿਹਾ ਅਤੇ ਲੋਕ ਆ ਵੀ ਰਹੇ ਆ, ਤੋਂ ਲਾਈਨਾਂ ਵੀ ਲੱਗੀਆਂ ਪਈਆਂ। ਪਰ ਅਸੀਂ ਲੋਕਾਂ ਨੂੰ ਕਹਿਣ ਜਾਵਾਂਗੇ ਹਜੇ ਤੱਕ ਕੋਈ ਇਹੋ ਜਿਹੀ ਸਥਿਤੀ ਨਹੀਂ, ਕੋਈ ਤੇਲ ਦੀ ਕਮੀ ਨਹੀਂ, ਕੋਈ ਪੈਨਿਕ ਕਰਨ ਦੀ ਲੋੜ ਨਹੀਂ। ਜਿੰਨਾ ਲੋੜ ਆ ਉਨਾ ਕੁ ਤੇਲ ਲੈ ਕੇ ਜਾਣ। ਨੋਰਮਲ ਸਥਿਤੀ ਆ, ਤੇਲ ਦੀ ਕੋਈ ਕਮੀ ਨਹੀਂ ਹੈ ਅਤੇ ਨਾ ਹੀ ਕੋਈ ਇਹੋ ਜਿਹੀ ਸਾਨੂੰ ਕੋਈ ਸੰਭਾਵਨਾ ਲੱਗਦੀ ਹੈ ਇਸ ਚੀਜ਼ ਦੀ।
Chardikla Time TV ਦੇ ਲਈ ਬਠਿੰਡਾ ਤੋਂ ਜਗਸੀਰ ਭੁੱਲਰ ਦੀ ਵਿਸ਼ੇਸ਼ ਰਿਪੋਰਟ।